ਕਾਰਨ ਹੁਣ ਪਈ ਹੁੰਦੀ ਇਹ ਇਹੀ ਸੋਚੂ ਆ ਡਰਾਈਵਰ ਨੇ ਕੋਈ ਨਸ਼ਾ ਕੀਤਾ ਹੋਆ ਜਾਂ ਨੀਂਦ ਚਾਏ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ ਜਿਹਦੇ ਬਾਰੇ ਕੋਈ ਪੂਰਤਾ ਨਹੀਂ ਪਤਾ ਨਹੀਂ ਨਹੀਂ ਪਤਾ ਕੀ ਕਾਰਨ ਬਣਿਆ ਹਾਂਜੀ ਦੋ ਵਕਸੇ ਮੀਟਰਾਂ ਦਾ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿਲੋਮੀਟਰ ਲੱਗੇ ਭਾਈ ਇਹ ਨਾ ਰਾਤ ਨੂੰ ਗੱਡੀ ਆਈ ਉਥੋਂ ਕਪੂਥਲੇ ਲੋਡ ਹੋ ਕੇ ਇੱਥੇ ਤਿਬੜੀ ਲਾ ਕੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨਾ ਵਿੱਚ ਗਰਦਾਸਪੁਰ ਨੂੰ ਜਾਣਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਹਨ ਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਤਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ ਗੱਡੀ ਹਨ ਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੋਈ ਵੱਡ ਘਟਾ ਹੋ ਸਕਦਾ ਆ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਝ ਵੀ ਹੋ ਸਕਦਾ ਆ ਤੇ ਉਹਨੂੰ ਕੋਈ 10 ਸਵਾ 10 ਵਜੇ ਪਹੁੰਚਿਆ ਪਿੰਡ ਮੇਰਾ ਗੁਲੋਪੁਰਾ ਗੁਰਮੀਤ ਸਿੰਘ ਜੀ ਉਹ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨ ਨਾਲੇ ਵੜ ਗਈ ਆ ਆ ਕੇ ਦੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੁਟੂਲ ਮੇਰੇ welding machine ਨਾ ਵਰਮਾ ਡਰੈਂਡਰ ਮਸ਼ੀਨਾਂ ਕੋਈ 2 ਲੱਖ ਦੇ ਟੂਲ ਆ ਤੇ ਹੋਰ ਦੂਸਰਾ ਗੇਟ ਗੁਰਸੀ ਕੋਈ ਦੁਕਾਨਾਂ ਵੀ ਢਟ ਗਈਆਂ 6 ਲੱਖ ਰੁਪਏ ਦਾ 6-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਕਾਰਨ ਹੁਣ ਭਾਈ ਹੁੰਦੇ ਇਹ ਇਹੀ ਸੌਂਚਰੀ ਆ ਡਰਾਈਵਰ ਨੂੰ ਕੋਈ ਨਸ਼ਾ ਕੀਤਾ ਹੋਇਆ ਜਾਂ ਨੀਂਦ ਚਾ ਇਹ ਹੁਣ ਪਤਾ ਨਹੀਂ ਠੀਕ ਹੈ ਠੀਕ ਹੈ ਜਿਹਦੇ ਬਾਰੇ ਕੋਈ ਨਹੀਂ ਪਤਾ ਨਹੀਂ ਪਤਾ ਕੀ ਕਾਰਨ ਬਣਿਆ ਹਾਂਜੀ ਆ 2.5 ਮੀਟਰ ਦਾ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿ ਮੀਟਰ ਲੱਗੇਗੇ ਬੀਵੀ ਬੋਰਡ ਦਾ ਵੀ ਨੁਕਸਾਨ ਹੋ ਗਿਆ ਹਾਂਜੀ ਕਾਫੀ ਨੁਕਸਾਨ ਹੋਇਆ ਸੱਸੀ ਦਾ ਸਾਰਿਆਂ ਨੂੰ ਭਾਈ ਇਹ ਨਾ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋਡ ਹੋ ਕੇ ਇੱਥੇ ਟਿਬੜੀ ਲੱਗੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨਾ ਵਿੱਚ ਗਰਾਸਪੁਰ ਨੂੰ ਜਾਣਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਹਾਨ ਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਦਾ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਹੀ ਕੋਈ ਕੁਛ ਨਹੀਂ ਕੋਈ ਜਿੱਦਾਂ ਹੁਣ ਕੋਈ ਸ਼ਰਾਬ ਦੀ ਉਸ ਸਥਾਨਿਕ ਲੋਕਾਂ ਬੋਲ ਦੱਸਿਆ ਜਾਂ ਕਿ ਸ਼ਰਾਬ ਚੱਲੀ ਸੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ दारू ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ ਗੱਡੀ ਹਾਨ ਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ 'ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੋਈ ਵੱਡ ਘਟਾ ਹੋ ਸਕਦਾ ਸਾਰੇ ਨੁਕ ਕੁਛ ਵੀ ਹੋ ਸਕਦਾ ਹੈ ਤੇ ਠੀਕ ਆ ਤਾਂ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚ ਜਿਹੜਾ ਹੋਇਆ ਉਹਦਾ ਦੁੱਖ ਤਾਂ ਹੈਗਾ ਹੀ ਸਾਡਾ ਵੀ ਹੋਇਆ ਉਹਨਾਂ ਦਾ ਵੀ ਹੋਇਆ ਬਾਕੀ ਦੇਰ ਜੋ ਵੀ ਕੰਨਾ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ ਹਾਂਜੀ ਠੀਕ ਹੋ ਗਿਆ ਸੜਕ ਦੀ ਗੱਲ ਹੈ ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ ਉਹਦੇ ਨਾਲੋਂ ਵੀ ਜ਼ਿਆਦਾ ਟਰੈਫਿਕ ਹੈ ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਡੇਰੀ ਵੇਟ ਕਰਨੀ ਪੈਂਦੀ ਸ ਬਹੁਤ ਟਰੈਫਿਕ ਆ ਬਹੁਤ ਜ਼ਿਆਦਾ ਠੀਕ ਹੈ। ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਉਂਦੇ ਆਂ ਵੀ ਬੇਨਤੀ ਆ ਸਾਡੀ ਸਾਰੀ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਚੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਢ ਕੇ ਦਾ ਹੱਲ ਕੀਤਾ ਜਾਏ ਕਿਉਂਕਿ ਪਿੰਡ ਦੀ ਬਾਤੀ ਦੋਹੀਂ ਪਾਸੀ ਆ। ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ। ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜਿਹਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਕਰ। ਠੀਕ ਹੈ ਜੀ। ਕਿਉਂਕਿ ਬਾਤੀ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ। ਤੇ ਸੜਕ ਬਹੁਤ ਛੋਟੀ ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ। ਜੋ ਜਿਹੜਾ ਇਹ ਹਾਸਾ ਹੋਇਆ ਔਰ ਦੇਖੇ ਤੇ ਦਿਨੇ ਹੁੰਦਾ ਤੇ ਹੋ ਸਕਦਾ ਇੱਥੇ ਕਿੰਨੇ ਬੱਚੇ ਜਿਹੜੇ ਮਰ ਜਾਂਦੇ ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਆ ਇਹਦਾ ਠੀਕ ਹੈ ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਏ ਵੀ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਡਰਾਈਵਰ ਆ ਉਹਦੇ ਸੱਟਾਂ ਲੱਗੀਆਂ ਕੁਝ ਹਾਂਜੀ ਉਹ ਬਚ ਗਿਆ ਪਰਲੇ ਪਾਸੋਂ ਘਟ ਕੇ ਪੁਲਿਸ ਨੇ ਆ ਕੇ ਕੱਟਿਆ ਉਹਨੂੰ ਕੱਟਿਆ ਵੈਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਉਹਨੇ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਆ ਉਹਦੇ ਕੋਲ ਨੀਂਦ ਵਿੱਚ ਜਾਂ ਕੋ ਨਸ਼ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਦਾ ਆ ਜਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ ਬਹੁਤ ਜ਼ਿਆਦਾ ਨੁਕਸਾਨ ਪਾਰੀ ਹੋਇਆ ਠੀਕ ਹੈ ਜੀ ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ ਕਰਨਾ ਚਾਹੀਦਾ